ਇਸ ਤਰੀਕੇ ਦੇ ਨਾਲ ਬੈਂਕ ਵਾਲੇ ਵੀ ਦੱਸ ਰਹੇ ਵੀ ਤੇ ਅੱਗੇ ਵੀ ਵਾਰਦਾਤਾਂ ਹੋਈਆਂ ਨੇ ਮੇਰੀ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਹੈ ਕਿ ਜੇ ਇਸੇ ਤਰ੍ਹਾਂ ਨਾਲ ਇਹ ਘਟਨਾਵਾਂ ਚੋਰੀ ਦੀਆਂ ਹੁੰਦੀਆਂ ਰਹਿਣਗੀਆਂ ਤੇ ਲੋਕ ਆਪਣੇ ਉਹਨਾਂ ਕੋਚਾਲੇ 'ਚ ਸੁਰੱਖਿਅਤ ਕਿੱਦਾਂ ਮਹਿਸੂਸ ਕਰਨਗੇ ਬੇਨਤੀ ਹੈ ਪ੍ਰਸ਼ਾਸਨ ਨੂੰ ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ ਔਰ ਆਉਣ ਵਾਲੇ ਸਮੇਂ 'ਚ ਜੇ ਇਹਨੂੰ ਨਾ ਰੋਕਿਆ ਗਿਆ ਤੇ ਲੋਕ ਤੰਗ ਪੈ ਗਏ ਜਿਹੜਾ ਵਾ ਉਹ ਪ੍ਰਸ਼ਾਸਨ ਦੇ ਖਿਲਾਫ ਵੀ ਜਿਹੜੀ ਹੈ ਉਹ ਕਾਰਵਾਈ ਕਰ ਸਕਦੇ ਮੈਂ ਸਵੇਰੇ 10:15 ਦੇ 15 ਮਿੰਟ ਤੇ ਆਈਸੀਆਈ ਬੈਂਕ ਚ ਗਿਆ ਸੀ ਜਦੋਂ ਮੈਂ ਬੈਂਕ ਦੇ ਅੰਦਰ ਗਿਆ ਤੇ ਉੱਥੇ ਥੋੜਾ ਮੈਨੂੰ ਟਾਈਮ ਲੱਗ ਗਿਆ ਮੈਂ ਬਾਹਰ ਆ ਕੇ ਦੇਖਿਆ ਮੈਂ ਬੜੀ ਇੱਧਰ ਉੱਧਰ ਝਾਤੀ ਮਾਰੀ ਮੇਰੀ ਜਿਹੜੀ ਸਕੂਟੀ ਸੀ ਪੀਬੀ06ਜ਼1899 ਉਹ ਮੈਨੂੰ ਮਿਲੀ ਨਹੀਂ ਮੈਂ ਫਿਰ ਵੀ ਕੋਸ਼ਿਸ਼ ਕੀਤੀ ਵੀ ਸ਼ਾਇਦ کہیں ਇੱਧਰ ਉੱਧਰ ਨਾ ਕਰ ਦਿੱਤੀ ਹੋਏ ਮੈਂ ਲੱਭਣ ਦੀ ਕੋਸ਼ਿਸ਼ ਕੀਤੀ ਨਹੀਂ ਲੱਭੀ ਫਿਰ ਮੈਂ ਉਹ ਸਕੂਟੀ ਨੂੰ ਉਹਦੇ ਚ ਬੈਂਕ ਦੇ ਜਿਹੜੇ ਆ ਕੈਮਰਿਆਂ ਚ ਚੈੱਕ ਕੀਤਾ ਤੇ ਮੇਰੀ ਸਕੂਟੀ ਇੱਕ ਲੜਕਾ ਜਿਹੜਾ ਉਹ ਲੈ ਕੇ ਜਾ ਰਿਹਾ 10 ਵਰਗੇ 24 ਮਿੰਟ ਦੇ ਉੱਤੇ ਉਹਨੇ ਮੇਰੀ ਸਕੂਟੀ ਜਿਹੜੀ ਆ ਖੋਲ ਕੇ ਲੈ ਗਿਆ ਉਹ ਤੇ ਇਸ ਤਰੀਕੇ ਦੇ ਨਾਲ ਬੈਂਕ ਵਾਲੇ ਵੀ ਦੱਸ ਰਹੇ ਵੀ ਤੇ ਅੱਗੇ ਵੀ ਵਾਰਦਾਤਾ ਹੋਈਆਂ ਨੇ ਮੇਰੀ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਹੈ ਕਿ ਜੇ ਇਸੇ ਤਰ੍ਹਾਂ ਨਾਲ ਇਹ ਘਟਨਾਵਾਂ ਚੋਰੀਆਂ ਹੁੰਦੀਆਂ ਰਹਿਣਗੀਆਂ ਤੇ ਲੋਕ ਆਪਣੇ ਆਪ ਨੂੰ ਬਚਾਲੇ ਚ ਸੁਰੱਖਿਅਤ ਕਿੱਦਾਂ ਮਹਿਸੂਸ ਕਰਨਗੇ ਔਰ ਆ ਮੈਂ ਕੰਪਲੇਂਟ ਕਰਾਈ ਹੈ ਜੀ ਆਪਣੇ ਬੱਸ ਸਟੈਂਡ ਪੁਲਿਸ ਚੌਂਕੇ 'ਚ ਆਪਣੀ ਕੰਪਲੀਟ ਵੀ ਦਰਜ ਕਰਾਤੀ ਆ ਤੇ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ ਔਰ ਆਉਣ ਵਾਲੇ ਸਮੇਂ 'ਚ ਜੇ ਇਹਨੂੰ ਨਾ ਰੋਕਿਆ ਗਿਆ ਤੇ ਲੋਕ ਤੰਗ ਪੈ ਗਏ ਜਿਹੜਾ ਵਾ ਉਹ ਪ੍ਰਸ਼ਾਸਨ ਦੇ ਖਿਲਾਫ ਵੀ ਜਿਹੜੀ ਆ ਉਹ ਕਾਰਵਾਈ ਕਰ ਸਕਦੇ ਉਹਦੇ 'ਚ ਇੱਕ ਵਿਅਕਤੀ ਪਹਿਲਾਂ ਆ ਰਿਹਾ ਉਹ ਅੱਗੇ ਨਿਕਲ ਗਿਆ ਉਹਦੇ ਨਾਲ ਦੂਸਰਾ ਆਇਆ ਉਹਨੇ ਮੂੰਹ ਬੰਨੇ ਦਾ ਹੀ ਉਹ ਵੀਡੀਓ 'ਚ ਨਜ਼ਰ ਨਹੀਂ ਆ ਰਿਹਾ ਦਾ ਮੂੰਹ ਉਹਨੇ ਮੂੰਹ ਤੇ ਕੋਈ ਕੱਪੜਾ ਬੰਨਿਆ ਦਾ ਹੀ ਔਰ ਉਹਨੇ ਸਕੂਟੀ ਮੇਰੀ ਲੌਕ ਸੀਗੀ ਸਕੂਟਰੀ ਨੂੰ ਖੋਲ ਕੇ ਆਰਾਮ ਨਾਲ ਲੈ ਕੇ ਗਿਆ ਉਹ ਤੇ ਇਹ ਮੇਰੇ ਨਾਲ ਅੱਜ ਘਟਨਾ ਹੋਈ ਆ। ਦਰ ਇਸ ਤਰੀਕੇ ਦੇ ਨਾਲ ਬੈਂਕ ਵਾਲੇ ਵੀ ਦੱਸ ਰਹੇ ਵੀ ਤੇ ਅੱਗੇ ਵੀ ਵਾਰਦਾਤਾਂ ਹੋਈਆਂ ਨੇ। ਮੇਰੀ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਐਸਐਸਪੀ ਸਾਹਿਬ ਨੂੰ ਵੀ ਬੇਨਤੀ ਹੈ ਕਿ ਜੇ ਇਸੇ ਤਰ੍ਹਾਂ ਨਾਲ ਇਹ ਘਟਨਾਵਾਂ ਚੋਰੀ ਦੀਆਂ ਹੁੰਦੀਆਂ ਰਹਿਣਗੀਆਂ ਤੇ ਲੋਕ ਆਪਣੇ ਉਹਨੂੰ ਕੋਚਾਲੇ 'ਚ ਸੁਰੱਖਿਅਤ ਕਿੱਦਾਂ ਮਹਿਸੂਸ ਕਰਨਗੇ? ਬੇਨਤੀ ਹੈ ਪ੍ਰਸ਼ਾਸਨ ਨੂੰ ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ। ਔਰ ਆਰ ਵਾਲੇ ਸਮੇਂ ਤੇ ਜੇ ਇਹਨੂੰ ਨਾ ਰੋਕਿਆ ਗਿਆ ਤੇ ਲੋਕ ਤੰਗ ਪੈ ਗਏ ਜਿਹੜਾ ਵਾ ਉਹ ਪ੍ਰਸ਼ਾਸਨ ਦੇ ਖਿਲਾਫ ਵੀ ਜਿਹੜੀ ਹੈ ਉਹ ਕਾਰਵਾਈ ਕਰ ਸਕਦਾ। ਅੱਜ ਮੈਂ ਸਵੇਰੇ 10:15 ਤੇ ICICI ਬੈਂਕ 'ਚ ਗਿਆ ਸੀ। ਜਦੋਂ ਮੈਂ ਬੈਂਕ ਦੇ ਅੰਦਰ ਗਿਆ ਤੇ ਉੱਥੇ ਥੋੜਾ ਮੈਨੂੰ ਟਾਈਮ ਲੱਗ ਗਿਆ ਮੈਂ ਬਾਹਰ ਆ ਕੇ ਦੇਖਿਆ ਮੈਂ ਬੜੀ ਇੱਧਰ ਉੱਧਰ ਝਾਤੀ ਮਾਰੀ ਮੇਰੀ ਜਿਹੜੀ ਸਕੂਟੀ ਸੀ PB06Z1899 ਉਹ ਮੈਨੂੰ ਮਿਲੀ ਨਹੀਂ ਮੈਂ ਫਿਰ ਵੀ ਕੋਸ਼ਿਸ਼ ਕੀਤੀ ਵੀ ਸ਼ਾਇਦ کہیں ਇੱਧਰ ਉੱਧਰ ਨਾ ਕਰ ਦਿੱਤੀ ਹੋਏ ਮੈਂ ਲੱਭਣ ਦੀ ਕੋਸ਼ਿਸ਼ ਕੀਤੀ ਨਹੀਂ ਲੱਭੀ ਫਿਰ ਮੈਂ ਉਹ ਸਕੂਟੀ ਨੂੰ ਉਹਦੇ ਚ ਬੈਂਕ ਦੇ ਜਿਹੜੇ ਆ ਕੈਮਰਿਆਂ ਚ ਚੈੱਕ ਕੀਤਾ ਤੇ ਮੇਰੀ ਸਕੂਟੀ ਇੱਕ ਲੜਕਾ ਜਿਹੜਾ ਉਹ ਲੈ ਕੇ ਜਾ ਰਿਹਾ 10 ਵਰਗੇ 24 ਮਿੰਟ ਦੇ ਉੱਤੇ ਉਹਨੇ ਮੇਰੀ ਸਕੂਟੀ ਜਿਹੜੀ ਆ ਖੋਲ ਕੇ ਲੈ ਗਿਆ ਉਹ ਤੇ ਇਸ ਤਰੀਕੇ ਦੇ ਨਾਲ ਬੈਂਕ ਵਾਲੇ ਵੀ ਦੱਸ ਰਹੇ ਵੀ ਤੇ ਅੱਗੇ ਵੀ ਵਾਰਦਾਤਾਂ ਹੋਈਆਂ ਨੇ ਮੇਰੀ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਹੈ ਕਿ ਜੇ ਇਸੇ ਤਰ੍ਹਾਂ ਨਾਲ ਇਹ ਘਟਨਾਵਾਂ ਚੋਰੀਆਂ ਦੀਆਂ ਹੁੰਦੀਆਂ ਰਹਿਣਗੀਆਂ ਤੇ ਲੋਕ ਆਪਣੇ ਆਪ ਨੂੰ ਬਜਾਲੇ ਚ ਸੁਰੱਖਿਅਤ ਕਿੱਦਾਂ ਮਹਿਸੂਸ ਕਰਨਗੇ ਔਰ ਆ ਮੈਂ ਕੰਪਲੇਂਟ ਕਰਾਈ ਹੈ ਜੀ ਆਪਣੇ ਬੱਸ ਸਟੈਂਡ ਪੁਲਿਸ ਚੌਂਕੇ ਚ ਆਪਣੀ ਕੰਪਲੇਂਟ ਵੀ ਦਰਜ ਕਰਾਤੀ ਹੈ ਤੇ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ ਔਰ ਆਉਣ ਵਾਲੇ ਸਮੇਂ ਚ ਜੇ ਇਹਨੂੰ ਨਾ ਰੋਕਿਆ ਗਿਆ ਤੇ ਲੋਕ ਤੰਗ ਪੈ ਗਏ ਜਿਹੜਾ ਵਾ ਉਹ ਪ੍ਰਸ਼ਾਸਨ ਦੇ ਖਿਲਾਫ ਵੀ ਜਿਹੜੀ ਆ ਉਹ ਕਾਰਵਾਈ ਕਰ ਸਕਦੇ ਉਹਦੇ ਚ ਇੱਕ ਵਿਅਕਤੀ ਪਹਿਲਾਂ ਆ ਰਿਹਾ ਉਹ ਅੱਗੇ ਨਿਕਲ ਗਿਆ ਉਹਦੇ ਨਾਲ ਦੂਸਰਾ ਆਇਆ ਉਹਨੇ ਮੂੰਹ ਬੰਨੇ ਦਾ ਹੀ ਉਹ ਵੀਡੀਓ ਚ ਨਜ਼ਰ ਨਹੀਂ ਆ ਰਿਹਾ ਦਾ ਮੂੰਹ ਉਹਨੇ ਮੂੰਹ ਤੇ ਕੋਈ ਕੱਪੜਾ ਬੰਨਿਆ ਦਾ ਹੀ ਔਰ ਉਹਨੇ ਸਕੂਟੀ ਮੇਰੀ ਲੌਕ ਸੀਗੀ ਸਕੂਟਰੀ ਨੂੰ ਖੋਲ ਕੇ ਆਰਾਮ ਨਾਲ ਲੈ ਕੇ ਗਿਆ ਤੇ ਇਹ ਮੇਰ ਦਾ ਅੱਜ ਘਟਨਾ ਹੋਈ ਆ